ਹੋ ਗਿਆ?
ਇਹਨੂੰ ਹੋ ਗਏ ਦੋ ਕੁ ਦੋ ਮਹੀਨੇ ਹੋ ਗਏ।
ਪਹਿਲਾਂ ਕਿੰਨੇ ਵਾਰੀ ਭਰਾਇਆ ਇਹਦਾ?
ਇਹਦੇ ਆਪਾਂ ਦੋ ਵਾਰੀ।
ਪਹਿਲਾਂ ਤਾਂ ਕਿੱਟ ਲੱਗੀ ਉਸ ਤੋਂ ਬਾਅਦ ਹਨਾ?
ਹਾਂ, ਉਦੋਂ ਬਾਅਦ ਫਿਰ ਕਿੱਟ ਲਵਾਈ ਆ।
ਰਿਪੀਟਰ ਹੀ ਸੀ ਸਮਝ ਲਓ ਜਿਹਦੇ ਕਿੱਟ ਲੱਗ ਗਈ।
ਹੂੰ।
ਆਪਾਂ ਤਾਂ ਮੈਨੂੰ ਲੱਗਦਾ ਹੁਣ ਹੀ ਭਰਿਆ ਇਹਦੇ ਹਨਾ, ਪਹਿਲਾਂ ਤਾਂ ਮੈਂ ਨਹੀਂ ਭਰਿਆ ਸੀ ਹਨਾ।
ਆਪਾਂ ਪਹਿਲੀ ਪਹਿਲੀ ਵਾਰੀ ਭਰਿਆ ਆਪਾਂ ਤਾਂ।
ਗੱਭਣ
ਠੀਕ ਹੈ।
ਦੋ ਸਵਾ ਦੋ ਮਹੀਨੇ ਹੋ ਗਏ
ਹਾਂ, ਬਸ ਸਵਾ ਕੁ ਦੋ ਮਹੀਨੇ ਹੀ ਆ।
ਗੱਭਣ। ਹੁਣ ਵੀ ਚੱਲੀ ਜਾਂਦੇ। ਆਪਾਂ ਉਵੇਂ ਨਹੀਂ ਨਾ ਬਣਾਉਂਦੇ ਕੋਨੇ ਵੀ ਪਹਿਲਾਂ ਚੈੱਕ ਕਰ ਲਈ ਤੇ ਬਾਅਦ ਚ ਵੀਡੀਓ ਬਣਾ ਲਈ।
ਨਾ ਨਾ ਨਾ। ਹੂੰ।
ਤੈਨੂੰ ਕਿਹਾ ਸੀਗਾ ਬਾਹਰ ਚੋਂ ਹੀ ਵੀ ਯਾਰ ਪਹਿਲਾਂ ਵੀਡੀਓ ਹੀ ਚੱਲੂਗੀ ਫੇਰ ਹੀ ਚੈੱਕ ਕਰਾਂਗੇ।
ਆ ਸਹੀ ਗੱਲ ਆ। ਉਹ ਯਾਰ ਪਕਾਈ ਪਤਾ ਕੀ ਆ, ਉਹ ਸਾਲਾ ਅਹ, ਜੇ ਉਹ ਹੋ ਜੇ ਦੋ ਮਹੀਨੇ ਖਰਾਬ ਹੋ ਜਾਂਦੇ ਆ, ਦੋ ਤੋਂ ਵੀ ਜ਼ਿਆਦਾ ਹੀ।
ਹਾਂ, ਦੋ ਮਹੀਨੇ ਵੀ ਬਾਈ ਮਨ ਵੀ ਅੱਕ ਜਾਂਦਾ।
ਹਾਂ ਹਾਂ, ਮੁੜ ਕੇ ਉਹੀ ਤਾਂ ਗੱਲ ਆ ਨਾ।
ਨਹੀਂ ਹੁਣ ਤੇਰਾ ਜੀ ਥੋੜੀ ਕਰਨਾ ਪਸ਼ੂ ਰੱਖਣ ਨੂੰ ਯਾਰ, ਇਹੀ ਤਾਂ ਕੰਮ ਆ ਮੇਨ ਬਸ।
ਉਹ ਮੈਂ ਤਾਂ ਅੱਗੇ ਕੀ ਜਾਂਦਾ ਸੀ, ਮੈਂ ਕਿਹਾ ਜਾਂਦਾ ਇਹ ਐਂ ਵੇਚਣੀਆਂ ਪੈਣੀਆਂ।
ਐ ਤਾਂ ਕਿਵੇਂ ਵੇਚਣੀਆਂ ਪੈਣਗੀਆਂ ਜੇ ਰੱਬ ਦੀ ਕਿਰਪਾ ਆਪਣੇ ਤੇ ਹੈਗੀ ਆ ਨਾ। ਉਹ ਵੈੜ ਤੇਰੀ ਜ਼ਿਆਦੇ ਵੀਰੀ ਵਿਕੀ ਆਹ ਵੀਰੀ ਐ, ਮੈਨੂੰ ਲੱਗਦਾ ਉਦੋਂ ਵੀ ਜ਼ਿਆਦੇ ਹੈ ਨਾ।
ਉਹ ਹਾਂ, ਇਹ ਇਹ ਹਾਂ, ਇਹਦੇ ਵੀ ਦੋ ਤਿੰਨ ਵਾਰੀ ਭਰਾਤਾ ਸੀਗਾ। ਇਹ ਤਾਂ ਇਹਨੂੰ ਉਹ ਮੁੜ ਕੇ ਆ ਪਾਊਡਰ ਜਿਹਾ ਦਿੱਤਾ ਸੀ ਆਪਾਂ।
ਵਧਾਈਆਂ।
ਹੂੰ।
ਇਹ ਮੈਨੂੰ ਲੱਗਦਾ ਬਰਾਬਰ ਜਿਹੀ ਹੈਗਾ ਮੇਰ, ਇਕੱਠਾ ਹੀ ਠੀਕ ਆ, ਜਮਾਂ ਬਰਾਬਰ ਹੈ।
ਇਕੱਠਾ ਹੀ ਟੀਕਾ ਭਰਾਇਆ ਵਾ, ਇੱਕ ਦਿਨ ਹੀ ਭਰੀ ਆ।
ਇਹ ਵੀ ਗੱਭਣ।
ਹੂੰ।
ਲਿਆ ਹੁਣ ਮੈਨੂੰ ਫੜਾ ਦੇ ਪੁੱਤ, ਤੂੰ ਬੰਦ ਨਾ ਕਰ। ਇੱਕ ਤਾਂ ਆਹ ਵੈੜ ਚੈੱਕ ਕੀਤੀ ਆ ਬਈ, ਤੁਸੀਂ ਦੇਖ ਹੀ ਲਿਆ, ਠੀਕ ਹੈ। ਇਹ ਕਿੰਨੇ ਵਾਰੀ ਸੀ ਘੋਨੇ ਭਰਾਇਆ ਤੇ ਟੀਕਾ?
ਇਹਦੇ ਬਈ ਦੋ ਵਾਰੀ ਤੋਂ ਪਹਿਲਾਂ ਭਰਾਇਆ ਸੀ ਆਪਾਂ।
ਦੋ ਵਾਰੀ ਟੀਕਾ ਭਰਾਇਆ ਸੀਗਾ ਜੀ। ਇੰਨੀ ਰਿਪੀਟਰ ਵੈੜ ਸੀ ਵੀ ਕਿੱਟ ਲਵਾ ਕੇ ਦੁੱਧ ਤੇ ਲਾਈ ਵੀ ਹੈ। ਕਹਿਣ ਦਾ ਮਤਲਬ ਹੈ ਟੀਕਾ ਤਾਂ ਦੋ ਵਾਰੀ ਭਰਿਆ ਸੀ ਤੇ ਪਰ ਬਾਈ ਨੇ ਇਹਦੇ ਕਿੱਟ ਲਾ ਕੇ ਦੁੱਧ ਤੇ ਲਾ ਲਈ ਸੀ। ਉਸ ਤੋਂ ਬਾਅਦ ਆਪਾਂ ਇਹ ਪਹਿਲੇ ਟੀਕੇ ਦੀ ਕਰਤੀ ਹੈ ਗੱਭਣ ਹੀ, ਚੈੱਕ ਪਾਸ ਹੋ ਗਈ ਅੱਜ ਦਾ ਦੋ ਸਵਾ ਦੋ ਮਹੀਨਿਆਂ ਦੀ। ਆਹ ਗਾਂ ਹੈ, ਇਹਦੇ ਸ਼ਾਇਦ ਮੇਰੇ ਹਿਸਾਬ ਨਾਲ ਜ਼ਿਆਦਾ ਵਾਰੀ ਟੀਕਾ ਭਰਿਆ ਗਿਆ। ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਇਹਨੂੰ ਹੋ ਗਏ ਬਈ ਸੱਤ ਅੱਠ ਮਹੀਨੇ ਹੋ ਗਏ।
ਅੱਛਾ, ਇਹਦੇ ਕਿੰਨੇ ਵਾਰੀ ਹੈ ਕਿ ਉਨੇ ਵਾਰੀ ਹੈ?
ਦੋ ਵਾਰੀ ਇਹਦੇ ਧਰਿਆ ਸੀਗਾ, ਹੁਣ ਆਪਾਂ ਪਹਿਲੀ ਵਾਰੀ ਧਰਿਆ।
ਹਾਂ, ਆਪਾਂ ਤਾਂ ਚਲੋ ਪਹਿਲੀ ਪਹਿਲੀ ਵਾਰੀ ਭਰਿਆ, ਮੈਨੂੰ ਪਤਾ।
ਹਾਂ ਹਾਂ, ਆਪਾਂ ਤਾਂ ਪਹਿਲੀ ਪਹਿਲੀ ਵਾਰੀ ਧਰਿਆ।
ਪਾਊਡਰ ਪੂਡਰ ਪਾ ਕੇ ਸੈੱਟ ਕਰਕੇ ਜੀ ਤੇ ਅੱਜ ਗੱਭਣ ਪਸ਼ੂ ਦੋਵੇਂ ਹਨਾ। ਧੰਨਵਾਦ ਜੀ, ਵੀਡੀਓ ਨੂੰ ਕਰਿਆ ਕਰੋ ਸ਼ੇਅਰ ਵੱਧ ਤੋਂ ਵੱਧ ਤਾਂ ਜੋ ਰਿਪੀਟਰ ਪਸ਼ੂਆਂ ਵਾਲੇ ਤੱਕ ਪਹੁੰਚ ਜੇ।
ਥੋੜ੍ਹੀ ਜ਼ਿਆਦਾ ਸਮੱਸਿਆ ਇਹੀ ਆ ਰਹੀ ਹੈ ਆਪਣੇ। ਹੁਣ ਜਿਵੇਂ ਅੱਜ ਮੈਂ ਚੈਣੇ ਜਾਣਾ ਇੱਕ ਘਰੇ, ਅਤੇ ਕੱਲ੍ਹ ਸਿਰਸੜੀ ਜਾ ਕੇ ਆਇਆ, ਚਲੋ ਉਹ ਤਾਂ ਵੈਸੇ ਬਾਈਆਂ ਨੇ ਸੱਦਿਆ ਸੀਗਾ, ਉਹ ਚੰਗੇ ਸੀਮਨ ਵਾਸਤੇ, ਅਤੇ ਪਰ ਰਿਪੀਟ ਬਰੀਡਿੰਗ ਸਭ ਤੋਂ ਜ਼ਿਆਦਾ ਆ। ਪਰਸੋਂ ਫਰੀਦਕੋਟ ਦੀ ਵੀਡੀਓ ਪਾਈ ਸੀ, ਉਹ ਵੀ ਬਾਈ ਅੱਕਿਆ ਹੀ ਪਿਆ ਹੈ ਨਾ। ਅਤੇ ਇਹ ਵੀ ਬਾਈ ਕਹਿੰਦਾ ਵੀ ਫੜਾਉਣੀਆਂ ਹੀ ਪੈਣਗੀਆਂ, ਫੜਾਉਣ ਨੂੰ ਤਿਆਰ ਹੀ ਸੀ ਹੈ ਨਾ।
ਹਾਂ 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 ਬਾਈ।
ਕਿੰਨਾ ਦੁੱਧ ਕਰਿਆ ਜੀ ਇਹ?
ਪਰਲੀ ਵੈੜ ਬਾਈ।
ਇਹ ਦੁੱਧ ਕਿੰਨਾ ਇਹਦੇ ਥੱਲੇ ਹੁਣ ਬਈ?
ਇਹਦੇ ਥੱਲੇ ਹੈਗਾ ਬਾਈ ਪੰਜ ਛੇ ਲੀਟਰ ਆ ਹੁਣ, ਪਹਿਲਾਂ ਸਗੋਂ ਦੀ ਜ਼ਿਆਦਾ ਸੀਗਾ।
ਅਤੇ ਵੇਖ ਲਾ ਕਿੰਨਾ ਦੁੱਧ ਸੀ ਹੈ ਨਾ ਸੱਜਰ ਸੂਈ ਥੱਲੇ।
ਹਾਂ, ਵੀਹ ਲੀਟਰ ਦੁੱਧ ਸੀ ਇਹ ਥੱਲੇ।
ਹੁਣ ਤਾਂ ਖਰਚੇ ਹੀ ਖਰਚੇ ਹੀ ਕੱਢਦੀ ਆ, ਖਰਚਾ ਹੀ ਕੱਢਦੀ ਆ।
ਹਾਂ, ਖਰਚਾ ਹੀ ਕੱਢਦੀ ਆ।
ਹਾਂ, ਅਤੇ ਫਿਰ ਐਂ ਹੀ ਅੱਕਦਾ ਬੰਦਾ ਹੈ ਨਾ।
ਹੂੰ।
ਹੁਣ ਆਪਣੀ ਇਹ ਵੈੜ ਰਹਿ ਗਈ ਇਕੱਲੀ।
ਹਾਂ, ਉਹ ਵੈੜ ਰਹਿ ਗਈ ਪਰਲੀ ਬੱਲੀ।
ਹਾਂ, ਇਹਦਾ ਵਜਨ ਬਣਾ ਬਸ। ਹੁਣ ਬਾਈ ਨੇ ਮੈਨੂੰ ਇਹਦੇ 'ਤੇ ਵੀ ਸੱਦਿਆ ਹੀ, ਇੱਕ ਦਿਨ ਸੱਦਿਆ ਸੀ ਨਾ ਤੂੰ ਮੈਨੂੰ, ਪਰ ਮੈਂ ਭਰ ਕੇ ਨਹੀਂ ਗਿਆ ਟੀਕਾ ਬਈ, ਮੈਨੂੰ ਲੱਗੀ ਵੀ ਛੋਟੀ ਹੈ।
ਹੂੰ।
ਉਹ ਅੱਜ ਤੋਂ ਦੋ ਮਹੀਨੇ ਪਹਿਲਾਂ ਦੀ ਗੱਲ ਆ, ਹੁਣ ਤਾਂ ਵਜਨ ਕਰ ਗਈ ਹੈ ਵੈੜ। ਵੈਸੇ ਹਜੇ ਵੀ ਮੈਨੂੰ ਬਾਹਲਾ ਨਹੀਂ ਲੱਗ ਰਹੀ, ਚੰਗਾ ਟੀਕਾ ਨਹੀਂ ਭਰਿਆ ਜਾਣਾ ਇਹਦੇ। ਟੀਕੇ ਤਾਂ ਇਹਨਾਂ ਦੇ ਨੋਰਮਲ ਹੀ ਭਰਿਆ ਭਰਿਆ ਗਿਆ, ਕਿਤੇ ਹੀ ਗੱਭਣ ਹੋਊਗਾ। ਬਾਈ ਨੂੰ ਜਿਵੇਂ ਕਿਹਾ ਪਰ ਉਵੇਂ ਬਾਈ ਨੇ ਮਿਨਰਲ ਮਿਕਸਚਰ ਇਹਨਾਂ ਨੂੰ ਦਿੱਤਾ ਜੀ, ਫੇਰ ਪਸ਼ੂ ਗੱਭਣ ਹੁੰਦਾ। ਘਰ ਵਾਲੇ ਦਾ ਵੀ ਸਾਥ ਜ਼ਰੂਰੀ ਹੁੰਦਾ, ਪਰ ਇਹ ਨਹੀਂ ਕੋਈ ਬਾਹਲਾ ਖਰਚਾ ਨਹੀਂ ਕਰਾਇਆ ਗਾ, ਨੋਰਮਲ ਹੀ ਸੀ ਪਸ਼ੂ। ਬਾਈ ਦੀ ਸੇਵਾ ਠੀਕ ਹੈ, ਦੋ ਤਿੰਨ ਪਸ਼ੂ ਬਾਈ ਰੱਖਦਾ ਆਪਦੇ ਘਰ ਦੇ, ਕੋਈ ਫਾਰਮ ਦਾ ਕੰਮ ਨਹੀਂ ਗਾ। ਅਤੇ ਪਰ ਅੱਜ ਬਾਈ ਦੇ ਦੋਵੇਂ ਪਸ਼ੂ ਗੱਭਣ ਆ, ਆਹ ਤੁਹਾਡੇ ਸਾਹਮਣੇ ਚੈੱਕ ਕਰਤੇ ਆ ਜੀ। ਧੰਨਵਾਦ ਜੀ।